ਅੱਜ ਪੰਜਾਬ ਲਈ, ਪੰਜਾਬੀ ਮਾਂ ਬੋਲੀ ਲਈ ਤੇ ਪੰਜਾਬੀਆਂ ਲਈ ਇੱਕ ਤਰ੍ਹਾਂ ਨਾਲ ਕਾਲਾ ਦਿਨ ਹੈ। ਅੱਜ ਦੇ ਦਿਨ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ ਵਾਲੇ, ਪੰਜਾਬੀ ਮਾਂ ਬੋਲੀ ਨੂੰ ਵਿਸ਼ਵ ਪੱਧਰ ਦੇ ਉੱਤੇ ਉੱਚਾ ਚੁੱਕਣ ਵਾਲੇ ਮਰਹੂਮ ਗਾਇਕ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦਾ ਬਰਸੀ ਵਾਲਾ ਦਿਨ ਹੈ। ਅੱਜ ਮੈਂ ਉਹਨਾਂ ਦੀ ਦੂਸਰੀ ਬਰਸੀ ਦੇ ਮੌਕੇ ਆਪਣੇ ਵੱਲੋਂ, ਆਪਣੀ ਪਾਰਟੀ ਸਮਾਜਵਾਦੀ ਪਾਰਟੀ ਵੱਲੋਂ ਉਹਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਸਤਿਗੁਰ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੋ ਤੇ ਦੁਬਾਰਾ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ ਲਈ ਇਹਦੋਂ ਵੀ ਵੱਧ ਬੁਲੰਦ ਆਵਾਜ਼ ਦੇ ਵਿੱਚ ਗੀਤ ਗਾਉਣ ਵਾਲਾ ਬਣਾ ਕੇ ਪੰਜਾਬੀ ਮਾਂ ਦੀ ਕੁੱਖ 'ਚ ਦੁਬਾਰਾ ਪੁੱਤ ਬਣਨ ਦਾ ਬਲ ਬਖਸ਼ੋ, ਕਿਰਪਾ ਬਖਸ਼ੋ। ਅੱਜ ਜਿੱਥੇ ਸਿੱਧੂ ਮੂਸੇਵਾਲੇ ਦੀ ਗੱਲ ਆਈ, ਉੱਥੇ ਪੰਜਾਬ ਦੇ ਪਾਣੀਆਂ ਦੇ ਰਾਖੇ ਅਮਰ ਸ਼ਹੀਦ ਭਾਈ ਬਲਵਿੰਦਰ ਸਿੰਘ ਜਟਾਣਾ ਨੂੰ ਯਾਦ ਕਰਨਾ ਵੀ ਮੈਂ ਸ਼ੁਭ ਮੰਨਦਾ, ਕਿਉਂਕਿ ਇਸ ਅਣਗੌਲੇ ਹੋਏ ਸ਼ਹੀਦ ਨੂੰ ਆਪਣੀ ਆਵਾਜ਼ ਤੇ ਆਪਣੀ ਕਲਮ ਨਾਲ ਪੰਜਾਬੀਆਂ ਦੇ ਮਨਾਂ 'ਚ ਮੁੜ ਸੁਰਜੀਤ ਕਰਨ ਵਾਲੇ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਨੇ ਮੈਨੂੰ ਆਪਣੀ ਕਲਮ ਨਾਲ, ਆਪਣੀ ਆਵਾਜ਼ ਨਾਲ, ਆਪਣੀ ਫਨਕਾਰੀ ਨਾਲ ਰੋਮ ਰੋਮ ਤੋਂ ਕਰਜ਼ਾਈ ਕਰ ਲਿਆ ਸੀ। ਮੈਂ ਉੱਥੇ ਹੀ ਬਲਵਿੰਦਰ ਸਿੰਘ ਜਟਾਣਾ ਦੇ ਪਰਿਵਾਰ ਨੂੰ, ਜਿਨ੍ਹਾਂ ਨੂੰ ਪਾਪੀਆਂ ਨੇ, ਪੂਹਲੇ ਨਿਹੰਗ ਨੇ, ਮੌਕੇ ਦੇ ਡੀਜੀਪੀ ਤੇ ਮੁੱਖ ਮੰਤਰੀ ਨੇ ਕੋਹ ਕੋਹ ਕੇ ਮਾਰਿਆ ਤੇ ਜਿਉਂਦਿਆਂ ਨੂੰ ਸਾੜ ਦਿੱਤਾ, ਉਹਨਾਂ ਨੂੰ ਵੀ ਯਾਦ ਕਰਨਾ ਕਿ ਉਹ ਪਰਿਵਾਰ ਵੀ ਧੰਨ ਹੈ। ਮੈਂ ਉਹਨਾਂ ਨੂੰ ਵੀ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਦਾ। ਮੈਂ ਉਹਨਾਂ ਸਾਰੇ ਪੰਜਾਬੀਆਂ ਨੂੰ ਅੱਜ ਭਰੋਸਾ ਦਿਵਾਉਣਾ ਕਿ ਜਿਨ੍ਹਾਂ ਨੂੰ ਖਾੜਕੂਵਾਦ ਦੇ ਵਿੱਚ, ਭਾਵੇਂ ਉਹ ਹਿੰਦੂ ਹੋਣ, ਸਿੱਖ ਹੋਣ, ਈਸਾਈ ਹੋਣ, ਮੁਸਲਮਾਨ ਹੋਣ, ਇਸ ਘਿਨਾਉਣੀ ਰਾਜਨੀਤੀ ਦੇ ਲਾਂਬੂ ਦੇ ਵਿੱਚ ਸਾੜ ਕੇ ਸੁਆਹ ਕਰ ਦਿੱਤਾ, ਉਹ ਕਈ ਲੱਖ ਉਜੜੇ ਹੋਏ ਪਰਿਵਾਰ, ਕਈ ਲੱਖ ਅਣਪਛਾਤੀਆਂ ਲਾਸ਼ਾਂ, ਜਿਨ੍ਹਾਂ ਨੂੰ ਕੋਕੇ ਵਧਾਉਣ ਲਈ, ਰੈਂਕ ਪ੍ਰਾਪਤ ਕਰਨ ਲਈ, ਨਿੱਜੀ ਦੁਸ਼ਮਣੀ ਲਈ, ਜਾਇਦਾਦਾਂ ਤੇ ਕਬਜ਼ਾ ਕਰਨ ਲਈ ਉਹਨਾਂ ਦੀਆਂ ਧੀਆਂ ਭੈਣਾਂ ਦੇ ਉੱਤੇ ਮੈਲੀ ਰੱਖ ਅੱਖ ਰੱਖਣ ਵਾਲਿਆਂ ਨੇ ਆਪਣੀ ਬੰਦੂਕ ਦਾ ਨਿਸ਼ਾਨਾ ਬਣਾ ਲਿਆ, ਆਪਣੀ ਗੋਲੀ ਦਾ ਨਿਸ਼ਾਨਾ ਬਣਾ ਲਿਆ। ਉਹਨਾਂ ਸਾਰਿਆਂ ਨੂੰ ਵੀ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਸ਼ਰਧਾਂਜਲੀ ਦਿੰਦਾ ਤੇ ਵਾਅਦਾ ਕਰਦਾ ਸ਼ਹੀਦ ਜਸਵੰਤ ਸਿੰਘ ਖਾਲੜਾ ਤੇ ਉਹਦੇ ਪਰਿਵਾਰ ਨੂੰ ਵੀ ਕਿ ਸਮਾਜਵਾਦੀ ਪਾਰਟੀ ਦੀ ਸਰਕਾਰ ਆਉਣ ਦੇ ਉੱਤੇ ਤੁਹਾਨੂੰ ਸਾਰਿਆਂ ਨੂੰ ਇਨਸਾਫ ਦਿੱਤਾ ਜਾਵੇਗਾ। ਭਾਵੇਂ ਕਿ ਲੇਟ ਏ, ਪਰ ਫਿਰ ਵੀ ਸਰਕਾਰ ਬਣਨ ਦੇ ਕੁਝ ਮਹੀਨਿਆਂ ਦੇ ਵਿੱਚ ਸਾਰੇ ਕਾਲੇ ਦੌਰ 'ਚ ਸ਼ਹੀਦ ਹੋਏ ਪੰਜਾਬੀਆਂ ਨੂੰ, ਮੈਂ ਕਿਸੇ ਧਰਮ, ਕਿਸੇ ਜਾਤ ਦੀ ਗੱਲ ਨਹੀਂ ਕਰਦਾ, ਉਹਨਾਂ ਸਾਰਿਆਂ ਨੂੰ ਇਨਸਾਫ ਦੇਵਾਂਗੇ, ਇਹਦੇ ਤੇ ਜਾਂਚ ਕਰਵਾਵਾਂਗੇ ਤਾਂ ਜੋ ਇਤਿਹਾਸ ਤੋਂ ਜਾਣੂ ਹੋ ਕੇ ਭਵਿੱਖ 'ਚ ਫਿਰ ਕੋਈ ਅਜਿਹੀ ਘਟਨਾ ਨਾ ਵਾਪਰੇ ਜਿਹਦੇ ਨਾਲ ਮਾਸੂਮ ਲੋਕ ਆਪਣੀਆਂ ਜਾਨਾਂ ਤੋਂ ਹੱਥ ਧੋ ਬਹਿਣ। ਮੈਂ ਅੱਜ ਇਸ ਮੌਕੇ ਦੇ ਉੱਤੇ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਏਜੰਸੀਆਂ ਦੇ ਹੱਥ ਦਾ ਖਿਡੌਣਾ ਬਣੇ ਕਿਸੇ ਵਿਅਕਤੀ ਦੇ ਪਿੱਛੇ ਲੱਗ ਕੇ ਪੰਜਾਬ ਦੇ ਵਿੱਚ ਭਾਜਪਾ ਦੇ ਏਜੰਟ ਅਖੌਤੀ ਖਾਲਸਾ, ਅਖੌਤੀ ਸਿੱਖ ਨਾਇਕ ਕਿਸੇ ਕਾਲੀ ਭੇਡ ਦੇ ਮਗਰ ਨਾ ਲੱਗ ਜਿਓ। ਖਾਸ ਕਰਕੇ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੂੰ ਅਪੀਲ ਹੈ ਕਿ ਏਜੰਸੀਆਂ ਆਪਣੇ ਮੋਹਰਿਆਂ ਰਾਹੀਂ ਸਿੱਖਾਂ ਦਾ ਘਾਣ ਵੀ ਕਰਵਾਉਣਾ ਚਾਹੁੰਦੀਆਂ ਨੇ ਤੇ ਸਿੱਖਾਂ 'ਚ ਫੁੱਟ ਵੀ ਪੈਦਾ ਕਰਨਾ ਚਾਹੁੰਦੀਆਂ ਨੇ। ਆਪਣੀਆਂ ਕਾਲੀਆਂ ਭੇਡਾਂ ਰਾਹੀਂ ਏਜੰਸੀਆਂ ਜੁਝਾਰੂ ਨੌਜਵਾਨਾਂ ਦੀ ਪਹਿਚਾਣ ਕਰਦੀਆਂ ਨੇ ਤੇ ਫਿਰ ਉਹਨਾਂ ਨੂੰ ਕਾਲ ਕੋਠੜੀਆਂ 'ਚ ਜਾਂ ਝੂਠੇ ਮੁਕਾਬਲਿਆਂ ਦੇ ਵਿੱਚ ਖਪਾ ਦਿੰਦੀਆਂ ਨੇ। ਆਪਣੇ ਏਜੰਟਾਂ ਨੂੰ ਉਹ ਉਦੋਂ ਤੀਕਰ ਸੇਫ ਰੱਖਦੀਆਂ ਨੇ ਜਦੋਂ ਤੱਕ ਉਹਨਾਂ ਨੂੰ ਲੱਗੇ ਕਿ ਇਹ ਸਾਡੇ ਕੰਮ ਦਾ। ਜਦੋਂ ਉਹਨਾਂ ਨੂੰ ਉਹ ਵੀ ਖਤਰਾ ਲੱਗਣ ਲੱਗੇ ਤਾਂ ਉਹਦਾ ਖੁਰਾ ਖੋਜ ਵੀ ਮਿਟਾ ਦਿੰਦੀਆਂ ਨੇ। ਮੇਰਾ ਸੰਕੇਤ ਤੁਸੀਂ ਸਮਝ ਗਏ ਹੋਵੋਗੇ। ਗਲਤੀ ਨਾ ਕਰਿਓ। ਸਿੱਖ ਧਰਮ ਨੂੰ ਵਿਦਵਾਨਾਂ ਦੀ ਲੋੜ ਹੈ, ਸੂਝਵਾਨਾਂ ਦੀ ਲੋੜ ਹੈ। ਖਾਲਸਾ ਰਾਜ ਸਰਬੱਤ ਦਾ ਭਲਾ ਮੰਨਣ ਮੰਗਣ ਵਾਲਾ ਵਾ। ਸਿੱਖ ਰਾਜ ਅਸੀਂ ਥੋੜ੍ਹੇ ਜਿਹੇ ਖਿੱਤੇ ਤੇ ਨਹੀਂ ਕਰਨਾ। ਖਾਲਸਾ ਰਾਜ ਅਸੀਂ ਥੋੜ੍ਹੇ ਜਿਹੇ ਖਿੱਤੇ ਤੇ ਨਹੀਂ ਬਣਾਉਣਾ। ਖਾਲਸਾ ਅਕਾਲ ਪੁਰਖ ਦਾ ਰਾਜ ਹੈ। ਇਹ ਕਿਸੇ ਮੁਸਲਮਾਨ ਕੰਟਰੀ ਤੋਂ ਵੀ ਸ਼ੁਰੂ ਹੋ ਸਕਦਾ ਹੈ, ਕਿਸੇ ਈਸਾਈ ਕੰਟਰੀ ਤੋਂ ਵੀ ਸ਼ੁਰੂ ਹੋ ਸਕਦਾ ਹੈ, ਕਿਉਂਕਿ ਪਰਮਾਤਮਾ ਹਰ ਥਾਂ ਸਰਵ ਵਿਆਪੀ ਹੈ। ਸੋ ਸੌੜੀ ਸੋਚ 'ਚ ਪੈ ਕੇ ਰਾਜਨੀਤਿਕ ਭੇੜੀਆਂ ਦੇ ਚਾਲ ਚ ਆ ਕੇ ਉਹਨਾਂ ਵੱਲੋਂ ਭੇੜੀਏ ਨੂੰ ਖੱਲ ਸ਼ੇਰ ਦੀ ਪਹਿਨਾਈ ਹੋ ਸਕਦੀ ਹੈ, ਪਰ ਪਹਿਚਾਨਣਾ ਤੁਸੀਂ ਹੈ। ਪਹਿਚਾਨ ਕੇ ਖਾਸ ਕਰਕੇ ਖਡੂਰ ਸਾਹਿਬ ਹਲਕੇ ਦੇ ਲੋਕ ਵੋਟ ਕਰਨ ਲੱਗਿਆਂ ਸੰਵਿਧਾਨ ਨੂੰ ਸਾਹਮਣੇ ਰੱਖਣ। ਅੱਜ ਦੇਸ਼ ਦੇ ਸੰਵਿਧਾਨ ਨੂੰ ਖਤਰਾ, ਸੰਵਿਧਾਨ ਨੂੰ ਬਚਾਉਣ ਲਈ ਦੇਸ਼ 'ਚ ਮਨੂਵਾਦੀ ਤਾਕਤਾਂ ਨੂੰ ਹਰਾਉਣ ਲਈ ਸਾਡੇ ਸਿੱਖਾਂ ਦੀ ਗਿਣਤੀ ਬਹੁਤ ਘੱਟ ਹੈ। ਸਾਨੂੰ ਕੁਝ ਪੁਰਾਣੇ ਜ਼ਖਮ ਭੁਲਾ ਕੇ ਦੇਸ਼ ਦੇ ਵਿੱਚ ਸੰਵਿਧਾਨ ਰਾਜ ਬਹਾਲ ਕਰਨ ਲਈ ਧਰਮ, ਜਾਤ ਪਾਤ ਛੱਡ ਕੇ ਇਕਮੁੱਠ ਹੋ ਕੇ ਇੰਡੀਆ ਗੱਠਜੋੜ ਦੇ ਸਹਿਯੋਗੀਆਂ ਨੂੰ ਵੋਟ ਕਰੋ ਤਾਂ ਜੋ ਦੇਸ਼ ਦੇ ਵਿੱਚ।